ਕੱਪ ਜੀ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਦੇ ਕੋਲ ਆਏ ਆ ਤਾਂ ਪੂਰੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ ਅੱਜ। ਵੀਰ ਗੁਰਲਾਲ ਦੇ ਕੋਲ ਟੋਟਲ ਵੈਸੇ 3 ਵਹਿੜਾਂ ਵਿਕਾਊ ਆ। ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ 3-4 ਨਗ ਜਿਹੜੇ ਆ ਮੌਜੂਦ ਹੁੰਦੇ ਆ, ਠੀਕ ਆ ਜੀ, ਵਿਕਰੀ ਵਾਲੇ ਪਸ਼ੂ। 3 ਵਹਿੜਾਂ ਨੇ ਦੋਸਤੋ, ਇੱਕ ਸੂਈ ਸਵਾਈ ਆ ਤੇ ਇੱਕ ਪਲੂਣ ਪਹਿਲਣ ਵੱਛੀ ਸੂਣੀ ਆ। ਆਹ ਤੁਸੀਂ ਵੇਖੋ ਦੋਸਤੋ, ਇਹ ਵੀ ਗੱਬਣ ਤਿਆਰੀ ਦੇ ਵਿੱਚ ਹੀ ਆ, ਠੀਕ ਆ ਜੀ। ਪਲੂਣ ਪਹਿਲੇ ਪਹਿਲੇ ਸੂਏ ਵਹਿੜਾਂ ਦੋ ਨੇ, ਬਹੁਤ ਖੂਬਸੂਰਤ, ਚੰਗੀ ਅਡਰ ਕੁਆਲਿਟੀ, ਬਣੀਆਂ ਥਣੀਆਂ ਬਾਕਮਾਲ ਆ। ਹਜੇ ਵੀ ਸਮਾਂ ਇਹਨਾਂ ਦਾ ਪਿਆ ਹੈ ਸੂਣ ਦਾ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, 19 ਦਸੰਬਰ ਆ ਤੇ ਸਮਾਂ ਕੋਈ ਸ਼ਾਮ ਦੇ 5 5:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਬਾਕੀ ਭਾਅ ਪੜਤਾ ਦੋਸਤੋ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦਦੇ ਹੋ ਉਹੋ ਜਿਹਾ ਰੇਟ ਹੈ, ਸਾਰੇ ਭਰਾਵਾਂ ਨੂੰ ਪਤਾ ਵੀ ਪਸ਼ੂ ਦਾ ਭਰਨਾ ਪੈਂਦਾ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ।
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਅੱਛਾ ਗੁਰਲਾਲ, ਅੱਜ ਆਪਣੇ ਕੋਲ ਐਨੀਮਲ ਟੋਟਲ 3 ਹੀ ਵਿਕਾਊ ਆ।
ਸੰਧੂ ਸਾਹਿਬ, ਚਾਰ ਵੱਛੀਆਂ ਸੀ, ਇੱਕ ਵੈੜ ਉਹ ਵੀ ਅੰਦਰ ਬੱਝੀ ਆ, ਸੂਈ ਸੀ ਰਾਤ ਦੀ, ਉਹ ਸੇਲ ਹੋ ਗਈ ਆ।
ਅੱਛਾ ਜੀ, ਠੀਕ ਆ ਜੀ।
ਚਲੋ ਬੰਦੇ ਹੁਣ ਪਾਸ ਕਰਕੇ ਆਪਦੀ ਚਲੋ ਘਰ ਰੱਖਣ ਨੂੰ ਉਹਨਾਂ ਲਈ, ਆਪਾਂ ਮੁੱਲ ਮਾਲ ਨਹੀਂ ਕਰਨਾ ਤਾਂ ਇਹਦੇ ਵਿੱਚ ਨਹੀਂ ਪਾਈ। ਤੇ ਤਿੰਨ ਵੈੜਾਂ ਵਾ, ਆਹ ਦੋ ਰਾਤ ਦੀਆਂ ਸੂਈਆਂ ਸੰਧੂ ਸਾਹਿਬ।
ਚਲੋ ਕੋਈ ਗੱਲ ਨਹੀਂ। ਅੱਛਾ, ਇਹ ਦੋਨੋਂ ਸੂਈਆਂ ਨੇ?
ਹਾਂਜੀ, ਦੋਵੇਂ ਸੂਈਆਂ ਸੰਧੂ ਸਾਹਿਬ, ਦੋਵਾਂ ਦੇ ਮਗਰ ਵੱਛੀਆਂ ਵਾ।
ਠੀਕ ਆ ਜੀ, ਠੀਕ ਆ, ਠੀਕ ਆ,
ਹਾਂਜੀ, ਪਹਿਲਾ ਪਹਿਲਾ ਸੂਆ ਵੱਛੀਆਂ ਸੂਈਆਂ ਵਾ ਤੇ ਆਹ ਪਹਿਲੇ ਸੂਏ ਵੱਛੀ ਤਿਆਰ ਵਾ। ਜਿਹੜੀ ਅੰਦਰ ਹੀ ਵੈੜ ਉਹ ਵੀ ਪਹਿਲਾ ਸੂਆ ਹੈ।
ਠੀਕ ਆ, ਠੀਕ ਆ। ਅੱਛਾ, ਪਹਿਲੇ ਪਹਿਲੇ ਸੂਬੇ ਕੀ ਹਾਜ਼ਰ ਕਰਤੀਆਂ ਫਿਰ?
ਸਾਰੀਆਂ ਪਹਿਲਾਂ ਹੀ ਆ ਸੰਧੂ ਸਾਹਿਬ, ਚੰਗੀਆਂ ਵੈੜਾਂ ਵਾ ਤੇ।
ਹਾਂ, ਲਓ ਵੀ ਕਰੋ ਚੈੱਕ।
ਹਾਂਜੀ
ਸੋ ਦੋਸਤੋ, ਇੱਕ ਪਹਿਲਣ ਸੂਣੀ ਆ ਤੇ ਇੱਕ ਸੂਈ ਸਵਾਈ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਵਾਂਗੇ ਆਪਾਂ। ਸ਼ੁਰੂਆਤ ਇਸੇ ਵੈੜ ਤੋਂ ਕਰਦੇ ਆ। ਬਾਕੀ ਬੰਤਰ ਬੁੰਤਰ ਦੀ ਤੁਸੀਂ ਵੇਖੋ, ਰੰਗ ਪ੍ਰਿੰਟ ਰੰਗ ਬਾਜ ਆ ਕਰਮਾਂ ਵਾਲੀ। ਪਹਿਲਾ ਸੂਆ ਗੁਰਲਾਲ ਸੂੰਦੀ ਆ ਤੇ ਸਮਾਂ ਵੈਸੇ ਅਜੇ ਲੈ ਜਾਊਗੀ।
ਸੰਧੂ ਸਾਹਿਬ, ਪਹਿਲਾ ਸੂਆ। ਹਾਂਜੀ, ਹਫ਼ਤਾ ਹੀ ਲੈ ਜਾਣਾ ਸੰਧੂ ਸਾਹਿਬ ਕਰਮਾਂ ਵਾਲੀ ਨੇ।
ਹਾਂ, ਬਾਕੀ ਥੱਲੇ ਭਾਂਡਾ ਭੁੰਡਾ ਬੜਾ ਚੰਗਾ ਬਣਾ ਰਹੀ ਆ।
ਹਾਂਜੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਵੱਛੀ ਆ ਮਹਾਰਾਜ ਦੀ ਮਿਹਰ ਨਾਲ, ਸੀਲ ਸੂਲ ਬਹੁਤ ਜ਼ਿਆਦੀ।
ਆਹ ਦੇਖੋ ਜੀ, ਲਓ ਦੋਸਤੋ, ਠੀਕ ਆ ਜੀ, ਬਹੁਤ ਖੂਬਸੂਰਤ ਕੁਆਲਿਟੀ ਹੈ ਦੋਸਤੋ। ਬਾਕੀ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਐਨ ਲਿਫਾਫੇ ਵਰਗਾ ਬਿਲਕੁਲ ਚੱਡਾ ਤੇ ਬਹੁਤ ਸੋਹਣਾ ਲੇਵਾ, ਇੱਕ ਸਾਰ ਫਾੜੀ ਵਾਲਾ। ਤੇ ਹਫਤਾ 6 ਦਿਨ ਘੱਟੋ ਘੱਟ ਵੀਰਾਂ ਦਾ ਵੀ ਲੈ ਜੂਗੀ ਖਿੱਚ ਕੇ। ਤੇ ਪਹਿਲਾ ਸੂਆ ਪਲੂਣ ਵੱਛੀ ਸੂੰਦੀ ਆ, ਬਾਕੀ ਪੂਰੀ ਬੜਕ ਬੜਕ ਵਾਲੀ ਆ। ਵੇਖੋ ਲੰਬਾਈ ਪੂਰੀ ਆ ਬੈੜ ਦੀ, ਕੱਦ ਉੱਚਾ, ਬਾਕੀ ਪਲੀ ਸੰਭੀ ਆ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਠੀਕ ਆ ਜੀ। ਗੋਲ ਆ ਪੂਰੀ ਬਿਲਕੁਲ ਚੌਂ ਪਾਸਿਓਂ ਤੇ ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟਾ ਕੰਨ, ਬਹੁਤ ਵਧੀਆ ਰੰਗ ਰੂਪ ਆ ਵੱਛੀ ਦਾ। ਵੀ ਗੱਲ ਕਾਹਦੀ ਆ ਵੀ ਪੂਰਾ ਰੰਗ ਰੂਪ ਸਿਰਾ, ਠੀਕ ਆ। ਵੱਛੀ ਤੋਂ ਵੀਰ ਗੁਰਲਾਲ ਵੈਸੇ ਦੁੱਧ ਵੀ ਚਲੋ ਚੰਗਾ ਚਵਾ ਜੂਗੀ ਮਹਾਰਾਜ ਦੀ ਮਿਹਰ
ਸੰਧੂ ਸਾਹਿਬ ਵੀਹੋਂ ਬਾਹਰ ਹੀ ਚੱਲੂਗੀ ਕਰਮ ਵਾਲੀ। ਚਲੋ ਰਿਕਾਰਡ ਇਹਦੀ ਮਾਂ ਦਾ ਚੰਗਾ ਸੀ, ਆਪਾਂ ਮਗਰ ਤੇ ਜਾਂਦੇ ਨਹੀਂ ਆ।
ਆ।
ਬਾਕੀ ਜਾਤ ਬਰੀਡ ਵੱਛੀ ਅਜੇ ਦਿਨ ਹਫਤਾ ਲੈ ਜੂਗੀ।
ਹੂੰ ਹੂੰ ਐ ਤੁੱਪਣ ਤੁੱਪਣ ਐਨ ਪੂਰੀ ਉੱਕਰ ਪੋਟਾਂ ਨੇ।
ਹਾਂਜੀ, ਤੋਰਾ ਤਾਰਾ ਘੋੜੀਆਂ ਵਾਲਾ ਲੱਗਾ ਹੈ ਬਿਲਕੁਲ ਸੰਧੂ ਸਾਹਿਬ, ਐ ਤਪਾ ਕੇ ਫੇਰ ਰੁਪਈਏ ਲਵਾਂਗੇ ਭੈਣ ਭਰਾਵਾਂ ਦਾ ਆਪਾਂ ਤੇ।
ਠੀਕ ਆ ਜੀ।
ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਵੱਛੀ ਦੀ।
ਲਓ ਦੋਸਤੋ, ਮਾਰੋ ਝਾਤ ਇੱਕ ਵਾਰੀ, ਠੀਕ ਹੈ। ਚੀਜ਼ ਹੈ ਕੀ ਇਹ ਸਾਰੇ ਭਰਾਵਾਂ ਨੇ ਵੇਖਦੇ ਆ, ਸਾਰੀ ਜੱਜਮੈਂਟ ਕਰ ਲੈਣੀ ਆ। ਆਹ ਦੇਖੋ, ਆ ਲਓ ਜੀ, ਬਹੁਤ ਵਧੀਆ। ਸੋ ਦੋਸਤੋ ਕਾਫੀ ਬਣੂਗੀ ਅਜੇ, ਨਾਰਮਲੀ ਆਪਾਂ ਚਲੋ ਦਿਨਾਂ ਦੇ ਛੱਡ ਦਿੰਦੇ ਆ, ਜਿੰਨੇ ਦਿਨ ਵੀ ਲੈ ਜੇ, ਕਿਉਂਕਿ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤਾਂ ਪੂਰਾ ਕਰਮ ਵਾਲੀ ਨੇ, ਠੀਕ ਹੈ ਜੀ, ਨਜ਼ਾਰਾ ਲਿਆ ਦੇਣਾ ਜਦੋਂ ਇਹਨੇ ਆਵਾਂ ਧਾਵਾਂ ਤੇ ਆਉਣਾ ਅਜੇ, ਠੀਕ ਆ। ਤੇ ਬੂਥੀ ਬਾਥੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਇੱਕ ਪਾਸੇ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਆਹ ਦੇਖੋ, ਸੋ ਜਿੰਨੀ ਵੀ ਆ ਓਵਰਆਲ ਬਹੁਤ ਖੂਬਸੂਰਤ ਚੰਗੇ ਢਾਂਚੇ ਦੇ ਵਿੱਚ ਵੱਛੀ। ਤੇ ਇਹਦਾ ਗੁਰਲਾਲ ਵੀਰੇ ਮੁੱਲ ਕੀ ਕਰਦੇ ਪਏ ਆ, ਦਵਾਂਗੇ ਕਿੰਨੇ ਦੀ ਵੈੜ?
ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਚਲੋ ਮੰਡੀਆਂ 'ਚ ਵੀ ਮਹਾਰਾਜ ਦੀ ਮਿਹਰ ਨਾਲ ਸਵਾ ਸਵਾ ਲੱਖ ਮੁੱਲ ਕਰੀ ਜਾਂਦੇ ਲੋਕ।
ਹੂੰ ਹੂੰ
ਇਹਦਾ ਕੋਈ ਲੱਖ ਨਹੀਂ, ਕੋਈ 95 ਨਹੀਂ, ਮੁੱਲ ਇਹਦਾ 92,000 ਤੇ ਲੈ ਦੇ ਜਿਹੜੀ ਲਾਸਟ ਆਪਾਂ ਦੇਣੀ ਆ 87,000 ਦੀ ਵੱਛੀ ਦੇਵਾਂਗੇ, ਉਹਦੇ ਤੋਂ ਮਾਨਤਾਨ ਖੁੱਲੇ ਕਰ ਦਾਂਗੇ।
ਹੂੰ ਆਹ 87 ਦੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 92,000 ਦੀ ਡਿਮਾਂਡ ਤੇ 87,000 ਦੀ ਗੁਰਲਾਲ ਆਂਦਾ ਵੀ ਆਪਾਂ ਦਵਾਂਗੇ। ਬਾਕੀ ਬਹੁਤ ਖੂਬਸੂਰਤ ਢਾਂਚੇ ਦੀ ਆ, ਚੰਗੀ ਭਾਰੀ ਫੁੱਲ ਵਜਨ ਲੋਡ ਦੇ ਵਿੱਚ, ਅੱਗੋਂ ਬਿਲਕੁਲ ਪਤਲੀ। ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਧੌਣ ਦੀ ਗੱਲ ਕਰ ਲਈਏ ਤੇ ਪਿੱਛੇ ਪਿੱਛੇ ਦੀ ਵਜਨ ਵਜਨ ਪੂਰਾ, ਠੀਕ ਆ ਜੀ। ਤੇ ਸੋਹਣੀ ਸਟਰਕਚਰ ਲੇਵੇ ਦੀ, ਅਗਾਂਹ ਪਛਾਂ ਬਿਲਕੁਲ ਜਿਹੜਾ ਸੂਹ ਤੱਕ ਲੇਵਾ ਤਿਆਰ ਕਰੀ ਖੜੀ ਕਰਮਾਂ ਵਾਲੀ, ਹਜੇ ਵੀ ਦਿਨਾਂ ਦੀ ਆਸ ਦੇ ਅਕੋਰਡਿੰਗ ਬਹੁਤ ਸੋਹਣੀ ਥੱਲੇ ਗੱਲਬਾਤ ਬਣ ਜਾਣੀ ਆ। ਆਹ ਦੇਖੋ ਜੀ, ਬਾਕੀ ਮੇਰਾ ਭਰਾ ਆਨਲਾਈਨ ਕੋਈ ਖਰੀਦਦਾ ਤੇ ਹਮੇਸ਼ਾ ਗੁਰਲਾਲ ਵੀਰ ਉਹੀ ਗੱਲਬਾਤ।
ਸੰਧੂ ਸਾਹਿਬ, ਘਰੇ ਖੜਾਂਗੇ, ਖੜ ਕੇ ਰੀਹ ਨਾਲ ਤਪਾਵਾਂਗੇ, ਭਾਰ ਪਿੱਛੇ ਦੀ ਸੂੰਦਾ ਤੱਕ ਗਰੰਟੀ ਹੋਊਗੀ ਕਰਮ ਵਾਲੀ ਦੀ।
ਹਾਂ ਹਾਂ ਹਾਂ
ਚਲੋ ਜਦੋਂ ਸੂ ਪਈ ਉਦੋਂ ਤੇ ਆਪਾਂ ਚਵਾ ਕੇ ਦੇਣੀ ਆ, ਤੇ ਗੱਭਣ ਦੀ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ, ਕੋਈ ਭੈਣ ਭਰਾ ਇਤਨਾ ਮੰਗਾ ਕੇ ਟਿੱਪ ਕੇ ਪੈਸੇ ਦੇਵੇ।
ਹਾਂ, ਟਿੱਪ ਕੇ ਪੈਸੇ ਦੇ ਦੇ।
ਹਾਂਜੀ।
ਲਓ ਵੀ ਭਰਾਵੋ, ਇਹ ਸੀਗੀ ਪਹਿਲੇ ਨੰਬਰ ਤੇ ਵੱਛੀ, ਪਸੰਦ ਆਜੂਗੀ ਜਿਹੜੇ ਮੇਰੇ ਭਰਾ ਨੇ ਫਾਰਮ ਦੇ ਵਿੱਚ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਿਹਾ, ਮੇਰਾ ਵੀਰ ਕੋਈ ਚੰਗੀਆਂ ਸਿਲੈਕਸ਼ਨ ਕਰਨੀਆਂ ਚਾਹੁੰਦਾ ਵੈੜਾਂ, ਕੋਈ ਚੰਗੀਆਂ ਸਿਲੈਕਟ ਕਰਨੀਆਂ ਚਾਹੁੰਦਾ ਤੇ ਇਹੋ ਜਿਹੇ ਪਸ਼ੂ ਪਾਉਣ ਦਾ ਚਾਹਵਾਨ ਆ ਤੇ ਦੋ ਚਾਰ ਇਹੋ ਜਿਹੇ ਪਸ਼ੂ ਪਾਏ ਹੋਣ ਤੇ ਕੁਇੰਟਲ ਡੇਢ ਕੁਇੰਟਲ ਨਾਰਮਲੀ ਆਪਾਂ ਦੁੱਧ, ਠੀਕ ਹੈ ਜੀ, ਡੇਅਰੀ ਤੇ ਪਾ ਸਕਦੇ ਹਾਂ। ਤੇ ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਆਹ ਵੱਛੀ ਵੀਰ ਕਿਵੇਂ ਆ?
ਸੰਧੂ ਸਾਹਿਬ, ਇਹ ਵੀ ਪਹਿਲਾ ਸੂਆ ਰਾਤ ਦੀ ਕਰਮ ਵਾਲੀ ਸੂਈ ਆ।
ਹਾਂਜੀ
ਜੇਰ ਜੂਰ ਦੀ ਪ੍ਰੋਪਰ ਵੀਡੀਓ ਆਪਣੇ ਕੋਲ ਪਈ ਆ, ਆਪਣੇ ਘਰ ਹੀ ਸੂਈ ਆ।
ਹਾਂਜੀ,
ਤੇ ਸਵੇਰੇ ਇੱਕੋ ਡੰਗ ਦੀ ਚਵਾਈ ਹੋਈ ਆ, 4 5 4 ਕਿਲੋ 4.5 ਕਿਲੋ ਚੋਈ ਹੋਊਗੀ, ਬੱਚਾ ਰਜਾਇਆ ਰੀਨ।
ਅੱਜ ਮਾਰਨਿੰਗ ਹੀ ਸੂਈ ਫਿਰ।
ਹਾਂਜੀ, ਵੱਛੀ ਦਿੱਤੀ ਬਹੁਤ ਜ਼ਿਆਦਾ ਸੋਹਣੀ ਇਹਨੇ ਬਰੀਡ ਵਾਲੀ।
ਲਓ ਜੀ, ਬੱਚਾ ਵੀ ਦੋਸਤੋ ਤੁਹਾਨੂੰ ਦਿਖਾ ਦਾਂਗੇ। ਸੋ ਕ੍ਰਾਸ ਅੰਗ ਦੇ ਵਿੱਚ ਮਾਰਨਿੰਗ ਸੂਈ ਆ, ਜੇਰ ਜੂਰ ਪ੍ਰੋਪਰ ਆਪਣੇ ਇਸੇ ਕਿੱਲੇ ਤੇ ਪਾਈ ਆ।
ਸੰਧੂ ਸਾਹਿਬ, ਸਾਰੀ ਵੀਡੀਓ ਬਿਲਕੁਲ ਬਣੀ ਪਈ ਆ ਆਪਣੇ ਕੋਲ, ਕੋਈ ਭੈਣ ਭਰਾ ਜਿਹੜਾ ਖਰੀਦ ਕਰੂਗਾ ਉਹਨੂੰ ਪਹਿਲਾਂ ਆਪਾਂ ਵੀਡੀਓ ਪਾਵਾਂਗੇ।
ਹਾਂ ਹਾਂ, ਹੂੰ ਹੂੰ ਹੂੰ,
ਰਾਤ ਸੂਈ ਦੀ ਵੱਖਰੀ ਬਣਾਈ ਹੈ, ਜੇਰ ਦੀ ਵੱਖਰੀ ਬਣਾਈ ਹੈ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਇਹ ਚੋਣ ਚਾਣ ਪੂਰੀ ਵਧੀਆ।
ਸੰਧੂ ਸਾਹਿਬ, ਇੱਕ ਹੀ ਨੰਬਰ, ਇਹ ਵੀ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੈਣ ਜਿੰਨੇ ਮੰਗਾਉਣੀ ਆ, ਤੇ ਘਰੇ ਜਾ ਕੇ ਚਵਾ ਕੇ ਪੈਸੇ ਲਿਆਉਂ ਮੈਂ, ਇਹੋ ਜਿਹੀ ਨਹੀਂ ਗੱਲ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਪਲੂਣ ਪਹਿਲਣ ਵੱਛੀ ਦੋਸਤੋ ਇਹ ਵੀ ਸੂਈ ਆ, ਮਗਰ ਵੀ ਵੱਛੀ, ਆਪ ਵੀ ਵੱਛੀ। ਇੱਧਰ ਥਣ ਤੁਸੀਂ ਵੇਖ ਸਕਦੇ, ਠੀਕ ਆ ਜੀ, ਪੂਰਾ ਹੱਥੀ ਮੁੱਠੀ ਵਾਲਾ ਥਣ ਆ ਤੇ ਚੱਪੇ ਚੱਪੇ ਤੇ ਥਣ ਲੱਗਾ, ਵੰਡ ਵੁੰਡ ਇੰਨੀ ਕੁ ਜ਼ਿਆਦੀ ਹੈਗੀ ਆ ਵਿੱਚ। ਆਹ ਕਰੋ ਚੈੱਕ, ਐਨ ਚੋਣ ਚਾਣ ਦੀ ਜਿਹੜੀ ਬਿਲਕੁਲ ਇੱਕ ਨੰਬਰ ਆ। ਨਾਲ ਦੀ ਨਾਲ ਹੀ ਆਪਾਂ ਖੋਲਣ ਤੋਂ ਪਹਿਲਾਂ ਕੋਈ ਬੱਚਾ ਤੁਹਾਨੂੰ ਦਿਖਾ ਦਈਏ। ਆਹ ਵੱਛੀ ਆ, ਠੀਕ ਆ ਜੀ।
ਆਹ ਵਾ ਸੰਧੂ ਸਾਹਿਬ।
ਲਓ ਵੀ ਨਾੜੂਆ ਨਾਲ ਆ, ਚੰਗੀ ਪਲੀ ਗੁਲੀ ਵੱਛੀ ਆ ਮਗਰ।
ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ ਜੀ। ਸੋ ਨਾੜੂ ਨਾਲ ਆ ਬੱਚੇ ਦੇ। ਸੋ ਖੋਲ ਕੇ ਤੋੜ ਕੇ ਦਿਖਾ ਦਿੰਦੇ ਆਪਾਂ ਤਸੱਲੀ ਦੇ ਨਾਲ। ਵੈੜ ਇਹ ਵੀ ਚੰਗੀ ਆ ਦੋਸਤੋ, ਪੀੜੀ ਦੇ ਪਾਵਿਆਂ ਵਾਂਗੂ ਜਿਹੜਾ ਥਣ ਲੱਗਾ। ਬਾਕੀ ਅਡਰ ਤੁਸੀਂ ਵੇਖ ਲਓ, ਬੌਲੇ ਦੇ ਵਿੱਚ ਹੁਣ ਇਸ ਵਕਤ ਚੱਲਣ ਡਈ ਆ। ਦੂਜੇ ਡੰਗ ਦੀ ਚਵਾਈ ਜਿਹੜੀ ਅੱਜ ਸ਼ਾਮੀ ਇਹਦੀ ਕਰ ਦਿੱਤੀ ਜਾਊਗੀ।
ਸੰਧੂ ਸਾਹਿਬ, ਨਾਰਮਲੀ ਜੀ 16-17 ਕਿਲੋ ਦੁੱਧ ਵੱਛੀ ਨੂੰ ਦੇਣਾ ਚਾਹੀਦਾ ਪਹਿਲੇ ਸੂਏ।
ਹਾਂ ਬਿਲਕੁਲ, ਮੈਂ ਵੀ ਜੱਜਮੈਂਟ ਇੰਨੀ ਕੁ ਕਰਦਾ ਪਿਆ ਸੀ 15 ਤੋਂ ਪਲੱਸ, 15 ਤੋਂ ਕਿਲੋ 2 ਕਿਲੋ ਤਾਂ ਇਹਦੇ ਨੇੜੇ ਬੰਨੇ ਰਹੂਗੀ ਖੇਡਦੀ।
ਹਾਂਜੀ, ਚੱਲਣਾ ਚਾਹੀਦਾ ਸੰਧੂ ਸਾਹਿਬ। ਬਾਕੀ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਵੱਛੀ ਸੰਧੂ ਸਾਹਿਬ, ਸੀਲ ਸਲੱਗ, ਕੋਈ ਵੰਗਾ ਨਹੀਂ ਪਾਉਣਾ ਕੱਖ ਨਹੀਂ, ਇਸ ਤਰ੍ਹਾਂ ਹੀ ਬਹਿ ਜਾਣਾ।
ਹਾਂ ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਸੋ ਮਾਲ ਦੋਸਤੋ ਰੂਟੀਨ ਦੇ ਵਿੱਚ ਆਉਂਦਾ ਕੋਈ 2 4 2 4 ਨਗ, ਆਪਾਂ ਤੁਹਾਨੂੰ ਤੀਜੇ ਚੌਥੇ ਦਿਨ ਜਿਹੜੀ ਅਪਡੇਟ ਆ ਇਸ ਘਰੋਂ ਦਿਖਾ ਦਿੰਦੇ ਆ। ਵੈਸੇ ਮਾਲ ਤਾਂ ਗੁਰਲਾਲ ਕੁਝ ਕੁ ਜਿਹੜੇ ਆਪਣੇ ਵੀਡੀਓ ਤੋਂ ਪੈ ਜਾਂਦੇ, ਨਹੀਂ ਤਾਂ ਰੂਟੀਨ ਦੇ ਵਿੱਚ ਹੀ ਕਈ ਵਾਰ ਬਿਨਾਂ ਵੀਡੀਓ ਤੋਂ ਵਿਕੀ ਜਾਂਦੇ ਆ।
ਸੰਧੂ ਸਾਹਿਬ, ਮਹਾਰਾਜ ਦੀ ਮਿਹਰ, ਇੱਕ ਦੋ ਪਸ਼ੂ ਰੋਜ਼ ਦੇ ਆਉਂਦੇ ਤੇ ਵੇਚ ਹੀ ਜਾਂਦੇ ਆ।
ਹਾਂਜੀ ਹਾਂਜੀ,
ਹਾਂਜੀ।
ਲਓ ਵੀ ਭਰਾਵੋ, ਠੀਕ ਆ। ਸੋ ਵੱਛੀ ਇਹ ਵੀ ਚੰਗੀ ਆ, ਸਾਫ ਸੁਥਰੀ ਆ, ਤੇ ਥੋੜਾ ਜਿਹਾ ਸੱਜਰ ਸੂਣ ਕਰਕੇ ਥੋੜਾ ਜਿਹਾ ਜਿਵੇਂ ਆਪਾਂ ਜਿੰਨੀ ਕੁ ਸਾਫ ਸਫਾਈ ਆ, ਬਿਲਕੁਲ ਚਮਕ ਦਮਕ ਜਿੰਨੀ ਸ਼ਾਈਨਿੰਗ ਸ਼ੂਨਿੰਗ ਆ ਤੁਹਾਨੂੰ ਨਜ਼ਰ ਆ ਹੀ ਰਹੀ ਆ, ਠੀਕ ਆ। ਹੈ ਠੰਡੀ ਧੀਰੀ ਆ, ਸੀਲ ਸਲੱਗ। ਤੇ ਬਾਕੀ ਅੱਗੋਂ ਹਰੇਕ ਭਰਾ ਦੀ ਆਪੋ ਆਪਣੀ ਵਿਉਂਤ ਹੁੰਦੀ ਆ, ਰੱਸਾ ਛੂਟ ਆਪਾਂ ਨਾਰਮਲੀ ਪਾ ਲੈਂਦੇ ਆ, ਇੱਕ ਸੇਫਟੀ ਹੁੰਦੀ ਆ। ਚਲੋ ਦੁੱਧ ਚਵਾਈ ਕਰਦੇ ਆ, ਕਿਸੇ ਤਰ੍ਹਾਂ ਦਾ ਪਸ਼ੂ ਕੋਈ ਡਰ ਡੁੱਕਰ ਦੇ ਨਾਲ ਕੋਈ ਲੱਤ ਲੁੱਤ ਨਾ ਮਾਰੇ। ਬਾਕੀ ਆਂਦੀ ਕੁਛ ਨਹੀਂ ਕਿ ਚਾਹੇ ਬਿਨਾਂ ਵੰਗੇ ਤੋਂ ਤੁਸੀਂ ਚਵਾਈ ਕਰ ਲਿਓ। ਤੇ ਇਹ ਗੁਰਲਾਲ ਦੇ ਦਈਏ ਕਿੰਨੇ ਦੀ ਅੱਜ?
ਇਹ ਸੰਧੂ ਸਾਹਿਬ, ਇਹਦਾ ਮੁੱਲ ਭਲਾ 65 ਭਲਾ 70 ਕਰੀਏ, ਜੋ ਮਰਜ਼ੀ ਕਰੀਏ, ਤੇ ਇਹ ਲਾਸਟ ਆਪਾਂ 60,000 ਤੋਂ ਖੁੱਲੇ ਮਾਨਤਾਨ ਕਰਾਂਗੇ ਵੱਛੀ।
ਹਾਂਜੀ ਹਾਂਜੀ, 60 ਚੋਂ।
ਹਾਂਜੀ ਸੰਧੂ ਸਾਹਿਬ।
ਠੀਕ ਆ ਭਾਜੀ,
ਹਾਂਜੀ, ਚਾਰ ਸੂਏ ਪੀਣ ਵਾਲੀ ਆ, ਕਰਮ ਵਾਲੀ ਪਲੂਣ ਵੱਛੀ ਆ ਜੇ।
ਹਾਂ
ਹਾਂਜੀ, ਦੁੱਧ 15-16 ਕਿਲੋ ਸੰਧੂ ਸਾਹਿਬ ਪਹਿਲੇ ਸੂਏ ਦੇ ਜੂਗੀ ਰਮਾਨ ਨਾਲ ਜੀ।
ਠੀਕ ਹੈ ਮਹਾਰਾਜ। ਲਓ ਵੀ ਭਰਾਵੋ, 60,000 ਦੇ ਵਿੱਚੋਂ ਛੋੜ ਛੱਪੇ ਹੋ ਜਾਣਗੇ। ਸੋ ਚਾਹਵਾਨ ਵੀਰ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਓ, ਠੀਕ ਆ ਜੀ। ਵੈੜ ਚੰਗੀ ਆ, ਕੱਦ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ, ਦੋਵੇਂ ਵੈੜਾਂ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ ਜਾਂ ਤੀਜੇ ਨੰਬਰ ਦੀ ਗੱਲ ਕਰ ਲਈਏ, ਇੱਕੋ ਜਿਹੇ ਕੱਦ ਕਾਠ ਦੇ ਵਿੱਚ ਵੈੜਾਂ ਨੇ। ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਗੁਰਲਾਲ, ਇਹ ਵੀ ਸੂਈ ਆ,
ਇਹ ਸੰਧੂ ਸਾਹਿਬ ਜਰਸੀ ਦਾ ਕ੍ਰਾਸ, ਇਹ ਵੀ ਵੱਛੀ ਰਾਤ ਦੀ ਸੂਈ ਆ, ਇੱਕੋ ਹੀ ਚਵਾਈ ਇਹਦੀ ਹੋਈ ਸੰਧੂ ਸਾਹਿਬ।
ਰਾਤੀ ਸੂਈ ਆ। ਠੀਕ ਆ ਜੀ।
ਹਾਂਜੀ।
ਬੱਚਾ ਮਗਰ ਇਹਦੇ?
ਇਹਦੇ ਮਗਰ ਵੱਛੀ ਸੰਧੂ ਸਾਹਿਬ ਆਵੇ।
ਮਗਰ ਵੱਛੀ ਆ ਗਈ ਆ।
ਹਾਂਜੀ।
ਲਓ ਵੀ ਇਹਦੇ ਮਗਰ ਵੀ ਵੱਛੀ ਆ, ਠੀਕ ਆ ਜੀ। ਸੋ ਜਰਸੀ ਦੇ ਵਿੱਚ ਹੀ ਮਗਰ ਵੱਛੀ ਆ। ਆ ਬੱਚਾ ਵੇਖੋ ਤੁਸੀਂ, ਆਹ ਵੇਖੋ ਜੀ, ਬਹੁਤ ਖੂਬਸੂਰਤ ਬੱਚਾ ਮਗਰ, ਠੀਕ ਆ ਜੀ। ਤੇ ਇਹ ਅੱਜ ਦੂਜੀ ਚਵਾਈ ਹੋ ਗਈ ਕਿ ਤੀਜੀ ਹੋਣੀ ਹੁਣ ਸ਼ਾਮੀ?
ਨਹੀਂ ਸੰਧੂ ਸਾਹਿਬ, ਇਹਦੀ ਦੂਜੀ ਅਜੇ ਹੋਣੀ, ਰਾਤ ਇਕੱਠੀਆਂ ਸੂਈਆਂ ਵੱਛੀਆਂ।
ਹਾਂ,
ਆਪਣੇ ਘਰੇ ਜੇਰ ਦੀ ਪ੍ਰੋਪਰ ਵੀਡੀਓ ਇਹਨਾਂ ਦੀ ਪਈ ਆ।
ਇਕੱਠੀਆਂ ਅੱਗੜ ਪਿਛੜ। ਹਾਂ ਹਾਂ,
ਹਾਂਜੀ, ਜਿਹੜਾ ਮਰਜ਼ੀ ਭੈਣ ਭਰਾ ਖਰੀਦ ਕਰੂਗਾ ਉਹਨੂੰ ਵਿਖਾਵਾਂਗੇ ਉਸ ਲਈ।
ਲਓ ਦੋਸਤੋ, ਅੱਗੜ ਪਿਛੜੇ ਰਾਤੀ ਸੂਈਆਂ ਨੇ ਤੇ ਮਾਰਨਿੰਗ ਜੇਰ ਜੁਰ ਪ੍ਰੋਪਰ ਪਈ, ਉਹਦੀ ਵੀਡੀਓ ਤੁਹਾਨੂੰ ਜਿਹੜੀ ਆ ਮਿਲ ਜੂਗੀ। ਤੇ ਇੱਕ ਅੱਧੇ ਡੰਗ ਮਾਰਨਿੰਗ ਜਿਹੜੀ ਪਹਿਲੇ ਪਹਿਲੇ ਡੰਗ ਦੀਆਂ ਚਵਾਈਆਂ ਹੋਈਆਂ ਨੇ, ਤੇ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਵਾਂਗੇ ਆਪਾਂ। ਥਣ ਪੂਰਾ ਆਪਾਂ ਕਹਿ ਲਈਏ ਵੀ ਪੂਰਾ ਹੱਥੀ ਚਵਾਈ ਦਾ ਥਣ ਹੈ। ਤੇ ਸੂ ਸੁਬਾਹ ਦੇ ਵਿੱਚ ਦੋਵੇਂ ਵੈੜਾਂ ਆਈਆਂ ਨੇ। ਸੋ ਥੋੜਾ ਜਿਹਾ ਮੇਰੇ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਵੇਂ ਪਸ਼ੂ ਕਈ ਵਾਰ ਸੂੰਦਿਆਂ ਸਾਰ ਹੀ ਪੱਠਾ ਡੱਕਾ ਚੱਕਣ ਲੱਗ ਪੈਂਦੇ ਆ, ਨਹੀਂ ਤੇ ਸਿਆਲੀ ਦਿਹਾੜੀਆਂ ਨੇ, ਕਈ ਵਾਰ ਪਸ਼ੂ ਚੰਗੀ ਤਰ੍ਹਾਂ ਪਾਣੀ ਵੀ ਨਹੀਂ ਪੀਂਦੇ, ਪੱਠਾ ਡੱਕਾ ਵੀ ਨਹੀਂ ਖਾਂਦੇ, ਕਿ ਥੋੜੇ ਜਿਹਾ ਆਵਾਜ਼ਾਰੀ ਦੇ ਵਿੱਚ ਰਹਿੰਦੇ ਆ। ਉਸ ਅਕੋਰਡਿੰਗ ਥੋੜਾ ਜਿਹਾ ਮੇਰਾ ਭਰਾ ਤੁਸੀਂ ਆਪ ਅੰਡਰਸਟੈਂਡ ਕਰ ਲਿਓ, ਠੀਕ ਆ ਜੀ। ਤੇ ਜਰਸੀ ਦੇ ਵਿੱਚ ਕ੍ਰੋਸ।
ਇਹ ਸੰਧੂ ਸਾਹਿਬ ਸੂ ਸਾਹ ਆ ਗਈ ਬੱਚੀ, ਬਾਕੀ ਹੋਰ ਨਹੀਂ ਚੱਕਰ ਕੋਈ ਵੀ।
ਹਾਂ
ਚੋਣ ਚਾਣ ਇੰਨੀਆਂ ਜ਼ਿਆਦੀਆਂ ਵੱਛੀਆਂ ਵੀ ਗੱਲ ਹੀ ਛੱਡ ਦੋ, ਇਸ ਤਰ੍ਹਾਂ ਹੀ ਭੈਣ ਭਰਾ ਮੰਗਾ ਲੈਣ, ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਠੀਕ
ਹਾਂਜੀ।
ਆ। ਮੂੰਹ ਤੇ ਵਿਖਾਇਓ ਮਾੜਾ ਫੇਸ। ਆ ਲਓ ਵੀ, ਠੀਕ ਹੈ ਜੀ, ਠੀਕ ਹੈ।
ਠੀਕ ਆ, ਓਕੇ। ਅੱਛਾ ਗੁਰਲਾਲ, ਮੁੱਲ ਵਾੜੀ?
ਮੁੱਲ ਵਾਲੀ ਸੰਧੂ ਸਾਹਿਬ ਕੋਈ 60 ਨਹੀਂ, ਕੋਈ 65 ਨਹੀਂ, ਲੈ ਤੇ ਲਾਸਟ ਆਪਾਂ 55,000 ਚ ਮਾਨਤਾਨ ਕਰਨੀ।
ਆ 55 ਚੋਂ।
ਹਾਂਜੀ ਸੰਧੂ ਸਾਹਿਬ।
ਚਲੋ ਕੋਈ ਗੱਲ ਨਹੀਂ, ਬਾਕੀ ਕੋਈ ਭੈਣ ਭਰਾ ਆਪਣਾ ਸੰਪਰਕ ਕਰਦਾ, ਲੈਸਾਂ ਲੂਸਾਂ ਕਰ ਹੀ ਦਿੰਨੇ ਆਪਾਂ ਹਰ ਵਾਰ
ਸੰਧੂ ਸਾਹਿਬ ਮਹਾਰਾਜ ਦੀ ਮਿਹਰਬਾਨੀ, ਚਲੋ ਜਿਹੜੇ ਭੈਣ ਭਰਾਵਾਂ ਖਰੀਦ ਕੀਤੀ ਆ ਉਹਨਾਂ ਨੂੰ ਪਤਾ ਵੀ ਜਿਹੋ ਜਿਹਾ ਮਾਲ ਆਪਾਂ ਦੇ ਗਏ, ਇਹੋ ਜਿਹੀ ਗੱਲ ਕੋਈ ਵੀ ਹਰ ਕੋਈ ਕਮੈਂਟਾਂ 'ਚ ਦੱਸੇ ਭੈਣ ਭਰਾ ਵੀ ਆਪਾਂ ਕਿਹੋ ਜਿਹਾ ਮਾਲ ਦਿੱਤਾ ਕਿਹੋ ਜਿਹਾ ਨਹੀਂ।
ਆ।
ਆਪਾਂ ਇਹ ਨਹੀਂ ਗੱਲਾਂ ਦੇ ਸੋਨੇ ਵਰਗਾ ਮਾਲ ਆਪਣੇ ਘਰ ਵੱਜਾ ਵਾ।
ਚਲੋ
ਪਹਿਲੀ ਗੱਲ ਭੈਣ ਭਰਾ ਆਪਣੇ ਘਰ ਆਉਣ, ਜੇ ਨਹੀਂ ਆ ਸਕਦੇ ਸੰਧੂ ਸਾਹਿਬ ਸੂਈਆਂ ਸਵਾਈਆਂ ਆਪਣੇ ਤੋਂ ਇੱਕ ਡੰਗ ਵੀਡੀਓ ਕਾਲ ਤੇ ਚੋ ਲੈਣ, ਦੂਜੇ ਡੰਗ ਆਪਦੇ ਘਰ ਚਵਾਈ ਕਰਕੇ ਫੇਰ ਆਪਾਂ ਨੂੰ ਪੈਸੇ ਦੇਣ, ਬਾਅਦ ਚ ਆਪਣੀ ਜ਼ਿੰਮੇਵਾਰੀ ਖਤਮ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ ਸੰਧੂ ਸਾਹਿਬ ਆਪ ਭਰੇ ਖੱਲਰ ਰਾਤੀ ਆਈਆਂ, ਅੱਜ ਵੇਚ ਜਾਣਗੀਆਂ, ਸਾਲ ਸਾਲ ਗਰੰਟੀ ਤੇ ਔਖਾ ਕੰਮ।
ਲਓ ਦੋਸਤੋ, ਤਸੱਲੀ ਇੱਕ ਵਾਰ ਹੁੰਦੀ ਆ, ਸੋ ਸਾਰੇ ਭਰਾਵਾਂ ਨੂੰ ਇਹ ਵੀ ਪਤਾ ਵੀ ਜਦੋਂ ਪਸ਼ੂ ਖਰੀਦਣਾ ਇੱਕ ਵਾਰੀ ਤਸੱਲੀ ਕਰਨੀ ਹੁੰਦੀ ਆ, ਉਸ ਤੋਂ ਬਾਅਦ ਪਸ਼ੂ ਤੁਹਾਡਾ ਤੇ ਬਾਕੀ ਜੋ ਪੇਮੈਂਟ ਆਪਾਂ ਗਿਣ ਕੇ ਬਿਲਕੁਲ ਦੇ ਜਾਂਦੇ ਆ ਉਹ ਅੱਗੋਂ ਓਨਰ ਦੀ ਮਾਲਕ ਦੀ। ਸੋ ਇਹ ਜਿਹੜੇ ਪਸ਼ੂ ਅੱਜ ਤੁਹਾਨੂੰ ਤਿੰਨ ਦਿਖਾਏ ਆਪਾਂ, ਇੱਕੋ ਇੱਕ ਗੱਭਣ ਜਿਹੜੀ ਵੱਛੀ ਪੂਰੀ ਤਿਆਰੀ ਦੇ ਵਿੱਚ ਹੀ ਸਮਝੋ ਤੁਸੀਂ, ਲੈ ਜੇ 5 ਲੈ ਜੇ 6 ਲੈ ਜੇ, ਹੋ ਸਕਦਾ ਵੀ ਕਰਮਾਂ ਦੀ ਹਫ਼ਤੇ ਤੱਕ ਵੀ ਲੈ ਜੇ, ਬਾਕੀ ਤਿਆਰੀਆਂ ਕਰੀ ਜਾਂਦੀ ਹੈ, 2-4 ਦਿਨਾਂ ਤੱਕ ਇਹੋ ਪਛਾਣ ਚ ਨਹੀਂ ਆਉਂਦੀ ਵੀ ਥੱਲਿਓਂ ਕੀ ਤੋਂ ਕੀ ਬਣ ਜਾਣਾ, ਠੀਕ ਆ ਜੀ। ਸੋ ਵੱਛੀ ਚੰਗੀ ਆ, ਪਿਆਰੀ ਆ, ਸੋ ਸਾਰੇ ਭਰਾਵਾਂ ਨੂੰ ਪਸੰਦ ਆਊਗੀ। ਵੈਸੇ ਖਰੀਦਦਾਰ ਤਾਂ ਚਲੋ ਇੱਕ ਹੀ ਵੀਰ ਨਿਕਲ ਕੇ ਸਾਹਮਣੇ ਆਉਣਾ, ਬਾਕੀ ਵੱਛੀ ਬੜੀ ਪਿਆਰੀ ਆ, ਚਾਹਵਾਨ ਵੀਰ ਬਹੁਤੇ ਹੋਣਗੇ। ਤੇ ਗੁਰਲਾਲ ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।